ਪੁੱਜੇ ਹੋਏ ਐ ਯਾਰ ਇਹ ਕਹਿੰਦੇ ਬਾਈ ਰਣਜੀਤ ਦੇ ਨਾਲ ਫੱਟੇ 'ਚ ਗੱਡੇ ਕਿੱਲ ਵਰਗੀ। ਅੱਜ ਕਹਿੰਦੇ ਯਾਰ ਪੁੱਜਿਆ, ਅੱਜ ਭਰਾ ਪੁੱਜਿਆ, ਹੈਰੀ ਟਵਾਣੇ ਹੁਣੀ ਆਏ ਹੋਏ ਆ, ਲਾਡੀ ਹੁਣੀ ਵੀਰ ਆਏ ਹੋਏ ਆ ਸਾਡੇ। ਲਓ ਖੇਡ ਦੇ ਮੈਦਾਨ ਦੇ ਵਿੱਚ ਇੱਧਰ ਪਈ ਹੋਈ ਰੇਡ ਦੇ ਉੱਪਰ ਹੁਣ ਚੱਕੇ ਜਾਮ, ਚੱਕੇ ਜਾਮ ਹੋ ਗਏ ਤੁਰੀ ਜਾਂਦੀ ਰੇਡ ਦੇ।
ਆਓ ਗੁਰਵਿੰਦਰ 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 Timberpuria ਬੰਦੇ ਦੂਰ ਕਰ ਗਿਆ। ਆਓ ਗੁਰਵਿੰਦਰ ਘਾਂਗੇ ਵਾਲਾ ਵੀ ਆਇਆ ਹੋਇਆ। ਆਓ ਗੱਲਾਂ ਟਿਕਾਣੇ ਲੱਗੀਆਂ ਪਈਆਂ ਨੇ ਅੱਜ ਭਗੜਾਰੇ ਦੇ ਮੇਲੇ ਦੀਆਂ। ਚੌਦਾਂ ਤਰੀਕ ਨੂੰ ਆਹ ਅਪ੍ਰੈਲ ਦੇ ਵਿੱਚ ਵੱਡਾ ਮੇਲਾ ਹੋਣਾ, ਬਾਰਾਂ ਤਰੀਕ ਨੂੰ ਆਲਮਗੀਰ ਦੇ ਵਿੱਚ ਆਹ ਵੱਡਾ ਮੇਲਾ ਹੋ ਤੇ ਸਤਾਰਾਂ ਤਰੀਕ ਤਿਊੜ ਦੇ ਮੇਲੇ ਦੀ ਆ, ਇਹ ਨੋਟ ਕਰਦੇ ਜਾਵਾਂਗੇ। ਲੋ ਸਾਹਮਣੇ ਪਿੰਦਰ ਕਬੱਡੀ ਭਾਰਾ ਮੀਆਂਪੁਰੀਆ। ਭਾਈ ਜੀ ਫਾਈਨਲ ਦੀਆਂ ਟੀਮਾਂ ਇਸ ਮੈਚ ਤੋਂ ਬਾਅਦ ਸੈਮੀ ਫਾਈਨਲ ਪਹਿਲਾ ਹੋਣਾ, ਇਹ ਟੀਮਾਂ ਨੋਟ ਕਰ ਲੈਣਾ, ਜਲਦੀ ਲੈ ਕੇ ਆ ਜਾਣਾ। ਸਲਾਣਾ ਵਰਸਸ ਬਾਬਾ ਗਾਈ ਦਾ ਕਬੱਡੀ ਕਲੱਬ ਧਨੌਰੀ। ਔਰ ਸੰਜੂ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ ਔਰ ਸੰਜੂ ਵਾਲੀ ਬੈਲ ਵਾਲੀ ਪੁਆਇੰਟ ਜੋੜ ਗਿਆ। ਜੱਸੂ ਆ ਗਿਆ।
ਲਓ ਜੱਸੂ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਮੁੰਡਾ ਰੇਡ ਪਾਉਣ ਲਈ ਅੱਗੇ ਵੱਲ ਵਧਿਆ ਹੋਇਆ ਹੈ। ਜਿਹਨੂੰ ਸ਼ੌਕ ਕਬੱਡੀ ਦਾ ਲੱਗ ਜਾਂਦਾ, ਸਾਂਭ ਸਾਂਭ ਕੇ ਸਰੀਰ ਰੱਖਦੇ ਨੇ, ਉਹਨਾਂ ਮੋੜਾਂ ਉੱਤੇ ਖੜਨ ਯਾਰੋ, ਨਾ ਉਹ ਟਾਈਮ ਛੁੱਟੀ ਦਾ ਚੱਕਦੇ ਨੇ। ਨਾਗਰੇ ਵਾਲਿਆ ਖਿਡਾਰੀ ਨਹੀਂ ਬਣ ਸਕਦੇ, ਇੱਕ ਚੱਸ ਕੇ ਬਲੌਰੀ ਰੱਖਦੇ ਨੇ, ਮਿਹਨਤ ਕਰਨੀ ਪੈਂਦੀ ਹੈ। ਅਮਨ ਕੁੱਤੇ ਵਾਲੀਆ ਤੜਕੇ ਉੱਠ ਕੇ ਭੱਜਣਾ ਪੈਂਦਾ, ਫੇਰ ਫੋੜ ਜਿੱਤੇ ਜਾਂਦੇ ਆ।
ਆਓ ਫੇਰ ਫੋੜ ਜਿੱਤੇ ਜਾਂਦੇ ਆ, ਫੇਰ ਫੋੜ ਜਿੱਤੇ ਜਾਂਦੇ ਆ। ਅੱਜ ਗੱਲਾਂ ਫੋੜਾਂ ਦੀਆਂ ਤੁਰਦੀਆਂ ਨੇ। ਆਹ ਵੇਖੋ ਵੀ ਸਾਹਮਣੇ ਬਾਅਦ ਕਬੱਡੀ ਫੈਸ਼ਨ ਦਾ ਤਕੜਾ ਮੈਚ ਚੱਲ ਰਿਹਾ। ਆਹ ਵੇਖੋ ਵੱਡੀ ਦੇਣ ਹੈ ਜਿਹਦੇ ਸਰਦਾਰ ਮਹਿੰਦਰ ਸਿੰਘ ਜੀ ਸੁਹਾਣਾ, ਸਾਡੀ ਖੇਡ ਕਬੱਡੀ ਦੇ ਦਰਵੇਸ਼ ਪ੍ਰਮੋਟਰ। ਔਰ ਵੇਖੋ ਵੀ ਵੱਡੀ ਦੇਣ ਨੇ ਬਾਂਹ ਦੀ ਕਬੱਡੀ ਨੂੰ। ਔਰ ਨਾਲ ਵੱਡਾ ਵੀਰ ਕੁਲਵਿੰਦਰ ਜਾਲੀ ਸਨੇਟਿਆਂ ਵਾਲਾ ਔਰ ਨਾਲ ਲਾਡੀ ਨਾਗਰੇ ਹੋਣੀ ਨਾਲ ਨੇ ਤੇ ਨਾਲ ਜਿਹਦੇ ਸਾਡੇ ਬਹੁਤ ਸਤਿਕਾਰਯੋਗ ਚੇਅਰਮੈਨ ਸਾਹਿਬ ਮੱਖਣ ਕੋ ਜੀ ਕਜੇਰੀ, ਉਹਨਾਂ ਦੀ ਵੱਡੀ ਦੇਣ ਹੈ ਬਾਹਰ ਕਬੱਡੀ ਫੈਸ਼ਨ ਨੂੰ। ਪਰ ਸਾਹਮਣੇ ਆਹ ਵੇਖੋ ਡਬਲ ਟੱਚ ਦੇ ਇਸ਼ਾਰੇ ਤੇ ਪੁਆਇੰਟ ਰੇਡਰ ਲਈ ਜੁੜ ਗਿਆ। ਸੰਜੂ ਦੇ ਇਸ਼ਾਰੇ ਆ ਮਾਜਪੁਰੀਏ ਦੇ। ਆਓ ਅਗਲੀ ਕਬੱਡੀ ਪਾਉਣ ਲਈ ਨਾਗਰਿਆਂ ਦਾ ਬੰਟੀ ਬਣ ਗਿਆ।
ਲਓ ਗੁੱਜਰਾਂ ਦਾ ਮੁੰਡਾ ਕਹਿੰਦੇ ਬੰਟੀ ਅੱਗੇ ਵੱਲ ਵਧਿਆ ਹੋਇਆ ਹੈ। ਸਾਜੀ ਦਾ ਕਹਿੰਦੇ ਵੱਡਾ ਨਾਂ ਹੈ, ਫਰਿਆਦ ਦਾ ਵੱਡਾ ਨਾਂ ਹੈ। ਸਵਰਗਵਾਸੀ ਬਿੱਟੂ ਦਗਾਲ ਵੀ ਕਹਿੰਦੇ ਗੁੱਜਰਾਂ ਦਾ ਮੁੰਡਾ ਸੀ। ਲਓ ਕਹਿੰਦੇ ਬੰਟੀ ਗੁੱਜਰਾਂ ਦਾ ਮੁੰਡਾ ਆ, ਗੁੱਜਰਾਂ ਦਾ ਮੁੰਡਾ ਮੈਨੂੰ ਪਤਾ ਵੀ ਇਹ ਮੁੰਡਾ ਚੋਟੀ ਦਾ ਖਿਡਾਰੀ ਹੈ, ਇਹ ਮੁੰਡਾ ਮਿਹਨਤ ਬਹੁਤ ਕਰਦਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਆਹ ਮੁੰਡੇ ਨੇ ਕਹਿੰਦੇ ਸਟਾਰ ਬਣਨਾ ਹੈ। ਚੱਲ ਵੀ ਗੱਭਰੂਆ ਪਾ ਕਬੱਡੀ। ਲਓ ਆਹ ਮੁੰਡਾ ਕਹਿੰਦੇ ਚਿੱਟਾ,
ਆਹ ਚਿੱਟਾ ਕਬੱਡੀ ਪਾ ਰਿਹਾ, ਚਿੱਟਾ ਕਬੱਡੀ ਪਾ ਰਿਹਾ। ਆ ਚਿੱਟਾ ਮੌਲੀ ਮੈਦਾਨ ਵਾਲਾ ਹਰਸ਼ ਗਗਨ ਕਰਨ ਨੇ ਵੱਡੀ ਮਿਹਨਤ ਕੀਤੀ ਆ ਆਹ ਮੇਲਾ ਕਰਵਾਉਣ ਦੇ ਲਈ। ਬਾਈ ਰਣਜੀਤ ਦੇ ਭਤੀਜਿਆਂ ਨੇ ਬੜੀ ਮਿਹਨਤ ਕੀਤੀ ਹੈ ਚਾਚੇ ਦੇ ਨਾਲ ਕੇ। ਸਾਰੇ ਬਜ਼ੁਰਗਾਂ ਦਾ ਧੰਨਵਾਦ, ਸਾਡੇ ਅੰਕਲ ਜੀ ਕੁਲਵੰਤ ਸਿੰਘ ਜੀ, ਉਹਨਾਂ ਦਾ ਦਿਲੋਂ ਧੰਨਵਾਦ ਹੈ। ਪਰ ਆਹ ਬੱਲੀ ਬੱਲੀ ਬੱਲੀ, ਆਹ ਵੇਖੋ ਵੀ ਬੱਲੀ, ਆਹ ਵੇਖੋ ਵੀ ਸਾਹਮਣੇ ਮੀਆਂਪੁਰੀਆ ਬੰਦੇ ਦੂਰ ਕਰ ਲਿਆ। ਆਹ ਬਾਲੀ ਨੇ ਚਿੱਟਾ ਫੜ ਲਿਆ, ਚਿੱਟਾ ਫੜ ਲਿਆ।
ਉਹ ਬਾਲੀ ਨੇ ਕਹਿੰਦੇ ਚਿੱਟਾ ਫੜ ਲਿਆ, ਬਾਲੀ ਨੇ ਚਿੱਟਾ ਫੜ ਲਿਆ, ਬਾਲੀ ਬੱਲੇ ਬੱਲੇ ਕਰਵਾ ਗਿਆ। ਚੱਲ ਵੀ ਗੱਭਰੂਆ ਪਾ ਕਬੱਡੀ।
ਕਬੱਡੀ ਪਾ ਨੌਜਵਾਨਾਂ, ਮੈਚ ਚੋਟੀ ਦਾ ਖੇਡਿਆ ਜਾ ਰਿਹਾ ਹੈ, ਮੈਚ ਅੱਧੇ ਅੱਧੇ ਨੰਬਰ ਤੇ ਖੇਡਿਆ ਜਾ ਰਿਹਾ ਹੈ, ਕਿਉਂਕਿ ਇਹ ਫਾਈਨਲ ਮੈਚ ਹੈ, ਇਹ ਕੁਆਦ ਫੈਡਰੇਸ਼ਨ ਦੇ।
ਇਹ ਕੁਆਦ ਫੈਡਰੇਸ਼ਨ ਦੀਆਂ ਅੱਠ ਟੀਮਾਂ ਦੇ ਵਿੱਚੋਂ, ਨੌ ਟੀਮਾਂ ਦੇ ਵਿੱਚੋਂ ਫਾਈਨਲ ਖੇਡਿਆ ਜਾ ਰਿਹਾ। ਭਾਈ ਜੀ ਸਲਾਣਾ ਬਾਬਾ ਗਾਈ ਦਾ ਕਬੱਡੀ ਕਲੱਬ ਧਨੌਰੀ, ਆ ਜਾਓ ਵੀਰ ਜੀ, ਟੀਮਾਂ ਪਹਿਲੇ ਸੈਮੀ ਦੀਆਂ ਜਲਦੀ ਦੇ ਕੇ ਆਓ। ਸਾਹਮਣੇ ਰਿੰਦਰ ਸਿੰਘ ਰਿੰਦਾ ਇਸ਼ਾਰੇ ਕਰਦਾ। ਹਰਭਜਨ ਸਿੰਘ ਜੀ ਖਰੋੜ ਲਾਈਵ ਜੁੜੇ ਹੋਏ ਨੇ ਆ, ਹੀਰੋ ਹੋਣਾ ਏਜੰਸੀ ਵਾਲੇ, ਹਰਜੋਤ ਮੋਟਰ ਵਾਲੇ, ਉਹਨਾਂ ਦਾ ਵੀ ਧੰਨਵਾਦ ਹੈ। ਪਰ ਸਾਹਮਣੇ ਜੱਸੂ ਕਬੱਡੀ ਪਾਉਣ ਲਈ।
ਜੱਸੂ ਕਹਿੰਦੇ ਰੇਡ ਪਾਉਣ ਦੇ ਲਈ ਮੁੰਡਾ ਅੱਗੇ ਵੱਲ ਵਧਿਆ ਹੋਇਆ। ਹੁਣ ਚਾਰ ਜਾਫੀ ਚਾਰੋਂ ਤਿਆਰ ਨੇ, ਇੱਕ ਇੱਕ ਕੰਨੀ ਤੇ ਕਹਿੰਦੇ ਬਾਲੀ ਲੱਗਿਆ ਹੋਇਆ। ਬਾਲੀਆ ਜੱਫਾ ਲਾਉਣਾ ਪੈਣਾ, ਗੱਲ ਫੇਰ ਬਣਨੀ ਹੈ, ਫੇਰ ਮੈਚ ਜਿੱਤਿਆ ਜਾਣਾ। ਪਰ ਬਾਟੀ ਬਾਟੀ ਪਰ ਆਏ ਹਵਾ 'ਚ ਤੀਰ ਮਾਰ ਕੇ ਨਹੀਂ ਛੋੜਨਾ।
ਆਹ ਬਿੰਦਾ ਜੀ ਨੇ ਟਰਾਈ ਕੀਤੀ ਹੈ, ਪਰ ਇਸੇ ਕਬੱਡੀ ਦੇ ਨਾਲ ਮੈਚ ਸਮਾਪਤ ਤੇ ਮਾਲੀ ਬਾਲਵਾਨ ਫਸਟ, ਮੀਆਂਪੁਰ ਸੈਕਿੰਡ। ਔਰ ਚੋਟੀ ਦਾ ਮੇਲਾ ਹੋਇਆ ਉਧਰ ਐਨ ਵਜ਼ੀਰ।